ਸੂਬੇ ਅੰਦਰ 108 ਐਂਬੂਲੈਂਸਾਂ ਤੇ Punjab ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਤਸਵੀਰ ਨੂੰ ਕਿਸੇ ਵੀ ਕੀਮਤ ਤੇ ਹਟਾਇਆ ਨਹੀਂ ਜਾਏਗਾ। ਇਹ ਕਹਿਣਾ ਹੈ Punjab ਦੇ ਸਿਹਤ ਮੰਤਰੀ ਮਦਨ ਮੋਹਨ ਮਿੱਤਲ ਦਾ। ਰੂਪਨਗਰ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਮਿੱਤਲ ਨੇ ਕਿਹਾ ਕਿ ਕੇਂਦਰ ਸਿਹਤ ਰਾਜ ਮੰਤਰੀ ਸੰਤੋਸ਼ ਚੌਧਰੀ ਨੂੰ ਐਂਬੂਲੈਂਸਾਂ ਤੋਂ ਮੁੱਖ ਮੰਤਰੀ ਦੀ ਤਸਵੀਰ ਹਟਾਏ ਜਾਣ ਦਾ ਆਦੇਸ਼ ਦੇਣ ਅਤੇ ਕੇਂਦਰੀ ਗ੍ਰਾਂਟ ਬੰਦ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਸਿਹਤ ਮੰਤਰੀ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਸੂਬੇ ਅੰਦਰ ਜੱਚਾ ਅਤੇ ਬੱਚਾ ਲਈ ਵਧੀਆ ਅਤੇ ਆਧੁਨਿਕ ਸਿਹਤ ਸਹੂਲਤਾਂ ਪ੍ਰਦਾਨ ਕਰਨ ਲਈ 6 ਵਿਸ਼ੇਸ਼ ਹਸਪਤਾਲ ਬਣਾਏ ਜਾ ਰਹੇ ਨੇ। ਰੂਪਨਗਰ ਵਿੱਚ ਭਾਜਪਾ ਵੱਲੋਂ ਆਯੋਜਿਤ ਕੀਤੇ ਗਏ ਸਮਾਗਮ ਦੌਰਾਨ 250 ਦੇ ਕਰੀਬ ਨੌਜਵਾਨਾਂ ਨੂੰ ਭਾਜਪਾ ਵਿੱਚ ਸ਼ਾਮਲ ਕੀਤਾ ਗਿਆ। ਸਿਹਤ ਮੰਤਰੀ ਨੇ ਕਿਹਾ ਕਿ ਨੌਜਵਾਨ ਵਰਗ ਕੇਂਦਰ ਦੀ ਯੂਪੀਏ ਸਰਕਾਰ ਤੋਂ ਤੰਗ ਆ ਚੁੱਕਿਆ ਹੈ ਅਤੇ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਵਜੋਂ ਦੇਖਣਾ ਚਾਹੁੰਦੇ ਨੇ। ਇਸ ਲਈ ਵੱਡੀ ਗਿਣਤੀ ਵਿੱਚ ਨੌਜਵਾਨ ਭਾਜਪਾ ਵਿੱਚ ਸ਼ਾਮਲ ਹੋ ਰਹੇ ਨੇ।
ਅਸੀਂ ਤੇ ਫੈਸਲਾ ਕਰਕੇ ਕਹਿਤਾ ਵੀ ਫੋਟੋ ਰਹੇਗੀ। Punjab ਸਰਕਾਰ ਦਾ ਫੈਸਲਾ ਕਿ ਬਾਦਲ ਸਾਹਿਬ ਦੀ ਫੋਟੋ, Punjab ਸਰਕਾਰ ਨੂੰ ਬਾਦਲ ਸਾਹਿਬ ਦੇ ਨਾਲ ਬਹੁਤ ਸਤਿਕਾਰ ਹੈ ਔਰ ਬਾਦਲ ਸਾਹਿਬ ਦੇ ਨਾਂ ਤੇ ਸਰਕਾਰ ਚੱਲਦੀ ਹੈ। ਬਾਦਲ ਸਾਹਿਬ ਦੀ ਫੋਟੋ Punjab ਸਰਕਾਰ ਹਟਾਉਣ ਨੂੰ ਤਿਆਰ ਹੈ। ਜੱਚਾ ਬੱਚਾ ਹਸਪਤਾਲ ਬਣਾ ਰਹੇ। Punjab ਦੇ ਵਿੱਚ ਅਸੀਂ ਜੋ ਬੱਚੇ ਤੇ ਬੱਚੇ ਦੀ ਮਾਂ ਡਿਲੀਵਰੀ 'ਚ ਜਾਂ ਇੱਕ ਜਾਂ ਦੋਨੋਂ ਚਲੇ ਜਾਂਦੇ ਸੀ, ਜਿਸ ਢੰਗ ਦੇ ਨਾਲ ਹਸਪਤਾਲਾਂ 'ਚ ਡਿਲੀਵਰੀਆਂ ਦੀ ਇੱਕ ਲਹਿਰ ਚਲਾਈ ਹੈ ਔਰ ਉਸ 106 ਕਰੋੜ ਦੇ ਨਾਲ ਅਸੀਂ ਜੱਚਾ ਬੱਚਾ ਹਸਪਤਾਲ ਬਣਾ ਰਹੇ ਹਾਂ, ਉੱਥੇ ਵਿਸ਼ੇਸ਼ ਸੁਵਿਧਾ ਦੇ ਰਹੇ ਹਾਂ ਔਰ ਉਸ ਸੁਵਿਧਾ 'ਚ ਜਿਹੜਾ ਥੀਏਟਰ ਹੈ, ਸਪੈਸ਼ਲ ਡਾਕਟਰ ਹੋਣਗੇ, ਇਨਕੂਬੇਟਰ ਹੋਣਗੇ, ਉੱਥੇ ਉਹਨਾਂ ਨੂੰ ਵੈਂਟੀਲੇਟਰ ਚਾਹੀਦਾ, ਉਹਦੀ ਵਿਵਸਥਾ ਹੋਏਗੀ। ਹਰ ਟੈਕਨੋਲੋਜੀ ਦੀ ਜੋ ਵਿਵਸਥਾ ਉੱਥੇ ਚਾਹੀਦੀ ਹੈ, ਉਹ ਅਸੀਂ ਸਪੈਸ਼ਲ ਦੇ ਰਹੇ ਹਾਂ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।